ਪੁਰਾਣੀ ਬਿਲਡਿੰਗ ਸੀ, ਕਾਫੀ ਪੁਰਾਣੀ, ਤੇ ਸਾਨੂੰ ਪਤਾ ਲੱਗਿਆ ਵੀ ਦਸ ਕੁ ਸਾਲ ਤੋਂ ਬੰਦ ਪਈ ਹੈ ਤੇ ਉਹਦੀ ਅੱਗ ਕਾਫੀ ਜ਼ਿਆਦਾ ਸੀ। ਜਦ ਅਸੀਂ ਸ਼ਟਰ ਵਗੈਰਾ ਤੋੜ ਕੇ ਸਾਡੀ ਕਾਰਵਾਈ ਸ਼ੁਰੂ ਕੀਤੀ ਤੇ ਬਿਲਡਿੰਗ ਸਾਰੀ ਹੀ ਭਰੀ ਹੋਈ ਆ। ਨੀਚੇ ਬੇਸਮੈਂਟ ਸੀ, ਉਹਦੇ ਬੇਸਮੈਂਟ ਦੇ ਵਿੱਚ ਵੀ ਉਨਾ ਹੀ ਸਮਾਨ ਹੈ ਜਿੰਨਾ ਉੱਪਰ ਹੈ।
patiala ਦੀ ਵੱਡੀ ਖਬਰ, patiala ਦੇ ਪਸਿਆਣਾ ਰੋਡ ਤੇ ਲੱਗੀ ਭਿਆਨਕ ਅੱਗ। ਜਾਣਕਾਰੀ ਮੁਤਾਬਕ ਪਿਛਲੇ ਲੰਬੇ ਅਰਸੇ ਤੋਂ ਪਈ ਸੀ ਬੰਦ ਬਿਲਡਿੰਗ। ਬਿਲਡਿੰਗ ਵਿੱਚ ਕੁਝ ਕੈਮੀਕਲ ਪਿਆ ਹੋਣ ਦਾ ਖਦਸ਼ਾ। ਅੱਗ ਬੁਝਾਉਣ ਲਈ ਲੱਗੀ ਫਾਇਰ ਬ੍ਰਿਗੇਡ ਦੀਆਂ ਨੌ ਗੱਡੀਆਂ ਹਾਲੇ ਤੱਕ ਵੀ ਕਾਬੂ ਨਹੀਂ ਪਾ ਸਕੇ ਅੱਗ ਤੇ। ਕੀ ਕਹਿਣਾ ਹੈ ਫਾਇਰ ਬ੍ਰਿਗੇਡ ਦੇ ਅਫਸਰਾਂ ਦਾ, ਆਓ ਤੁਹਾਨੂੰ ਵੀ ਸੁਣਾ ਦਈਏ।
ਉਹ ਹੋਟਲ ਹੈ ਸੰਗਰੂਰ ਰੋਡ ਤੇ, ਉਸਦੇ ਸਾਹਮਣੇ ਕੋਈ ਪੁਰਾਣਾ ਹੋਟਲ ਹੈ, ਉਸ 'ਚ ਅੱਗ ਲੱਗੀ ਹੋਈ ਹੈ। ਤੇ ਸਾ ਅਸੀਂ ਮੌਕੇ ਤੇ ਸਾਡੇ ਟੀਮਾਂ ਆਈਆਂ, ਆ ਕੇ ਦੇਖਿਆ ਤਾਂ ਇੱਕ ਪੁਰਾਣੀ ਬਿਲਡਿੰਗ ਸੀ, ਕਾਫੀ ਪੁਰਾਣੀ, ਤੇ ਸਾਨੂੰ ਪਤਾ ਲੱਗਿਆ ਵੀ ਦਸ ਕੁ ਸਾਲ ਤੋਂ ਬੰਦ ਪਈ ਹੈ ਤੇ ਉਹਦੀ ਅੱਗ ਕਾਫੀ ਜ਼ਿਆਦਾ ਸੀ। ਜਦ ਅਸੀਂ ਸ਼ਟਰ ਵਗੈਰਾ ਤੋੜ ਕੇ ਸਾਡੀ ਕਾਰਵਾਈ ਸ਼ੁਰੂ ਕੀਤੀ ਤਾਂ ਅੰਦਰ ਦੇਖਿਆ ਸਾਰਾ ਪਲਾਸਟਿਕ ਦਾ ਮਟੀਰੀਅਲ ਸੀ, ਵੇਸਟ ਪੁਰਾਣਾ, ਕਾਫੀ ਪੁਰਾਣਾ ਭਰਿਆ, ਜਿਹੜਾ ਟੇਪ, ਸੈਲੋ ਟੇਪ ਜਾਂ ਫਲੈਕਸਾਂ, ਇਹ ਕਾਫੀ ਕੁਛ ਸੀ ਜੋ ਪਲਾਸਟਿਕ ਦਾ ਮਟੀਰੀਅਲ ਭਰ ਰੱਖਿਆ। ਤੇ ਬਿਲਡਿੰਗ ਸਾਰੀ ਹੀ ਭਰੀ ਹੋਈ ਆ। ਨੀਚੇ ਬੇਸਮੈਂਟ ਸੀ, ਉਹਦੇ ਬੇਸਮੈਂਟ ਦੇ ਵਿੱਚ ਵੀ ਉਨਾ ਹੀ ਸਮਾਨ ਹੈ ਜਿੰਨਾ ਉੱਪਰ ਹੈ। ਤਾਂ ਇਸ ਕਰਕੇ ਸਾਨੂੰ ਸਰ ਕਾਰਨ ਤਾਂ ਹੁਣ ਦੇਖੋ, ਅਸੀਂ ਅੱਗ ਬੁਝਾ ਕੇ ਫਿਰ ਕਾਰਨ ਦਾ ਪਤਾ ਲੱਗੇਗਾ ਕੀ ਕਾਰਨ ਹੋ ਸਕਦਾ।
ਕਾਰਨ ਕੀ ਅੱਗ ਦਾ ਜੀ? ਕਿੰਨੀਆਂ ਗੱਡੀਆਂ ਲੱਗੀਆਂ ਹੁਣ ਤੱਕ?
ਸਰ ਗੱਡੀਆਂ ਅਸੀਂ patiala ਫਾਇਰ ਬ੍ਰਿਗੇਡ ਦੀਆਂ ਸਾਡੀਆਂ ਤਿੰਨ ਗੱਡੀਆਂ ਸੀਗੀਆਂ ਮੌਕੇ ਤੇ, ਕਿਉਂਕਿ ਸਾਡੀ ਗੱਡੀ ਸ਼ੰਭੂ ਕਿਸਾਨ ਧਰਨੇ ਤੇ ਲੱਗੀ ਹੋਈ ਹੈ ਤੇ ਸਾਡੇ ਕੋਲ ਤਿੰਨ ਫਾਇਰ ਟੈਂਡਰ ਸੀ ਜਿਹੜੇ ਅਸੀਂ ਮੰਗਾ ਲਏ ਸੀ। ਇਸ ਤੋਂ ਇਲਾਵਾ ਨਾਭਾ, ਸਮਾਣਾ ਦਾ ਵੀ ਅਸੀਂ ਫਾਇਰ ਟੈਂਡਰ ਮੰਗਾ ਲਏ ਨੇ।